Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਸ ਚੈਨਲ ਉੱਤੇ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ। ਜੇਕਰ ਤੁਸੀਂ ਵੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਵੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਦਿੱਤਾ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਬਾ ਦਿਓ ਅਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਤੁਸੀਂ ਸਾਡੇ ਨਾਲ ਜੁੜੇ ਰਹੋ। ਆਓ ਦੋਸਤੋ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਕੁਝ ਵਿਅਕਤੀਆਂ ਦੇ ਜਾਂ ਫਿਰ ਔਰਤਾਂ ਦੇ ਸਰੀਰ ਦੇ ਕਿਸੇ ਭਾਗ ਉੱਤੇ ਇੱਕ ਗੰਢ ਬਣ ਜਾਂਦੀ ਹੈ ਜੋ ਕਿ ਚਰਬੀ ਦੇ ਅੰਦਰ ਹੁੰਦੀ ਹੈ, ਜੋ ਕਿ ਸਾਡੇ ਲਈ ਅਕਸਰ ਹੀ ਚਿੰਤਾ ਦਾ ਵਿਸ਼ਾ ਬਣ ਜਾਂਦੀ ਹੈ, ਕਿਉਂਕਿ ਜੇਕਰ ਅਸੀਂ ਇਸ ਬਾਰੇ ਡਾਕਟਰ ਨੂੰ ਪੁੱਛੀਏ ਤਾਂ ਡਾਕਟਰ ਦਾ ਕਹਿਣਾ ਹੁੰਦਾ ਹੈ ਕਿ ਇਸ ਦਾ ਆਪਰੇਸ਼ਨ ਤੁਹਾਨੂੰ ਕਰਵਾਉਣਾ ਪਵੇਗਾ ਅਤੇ ਜੇਕਰ ਤੁਹਾਨੂੰ ਕੋਈ ਤਕਲੀਫ ਨਹੀਂ ਦਿੰਦੀ ਤਾਂ ਇਸ ਨੂੰ ਐਵੇਂ ਹੀ ਪਈ ਰਹਿਣ ਦਿਓ। ਪਰ ਦੋਸਤੋ, ਜੇਕਰ ਤੁਸੀਂ ਇਸ ਗੰਢ ਦਾ ਜਲਦੀ ਤੋਂ ਜਲਦੀ ਇਲਾਜ ਨਾ ਕਰਵਾਓਗੇ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਕਾਫੀ ਭਿਆਨਕ ਰੂਪ ਧਾਰਨ ਕਰ ਸਕਦੀ ਹੈ, ਭਾਵ ਕਿ ਤੁਹਾਡੇ ਸਰੀਰ ਅੰਦਰ ਇਹ ਕੈਂਸਰ ਵੀ ਬਣਾ ਸਕਦੀ ਹੈ। ਇਸ ਲਈ ਇਸ ਦਾ ਸਮੇਂ ਰਹਿੰਦੇ ਹੀ ਇਲਾਜ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਜੇਕਰ ਤੁਸੀਂ ਇਸ ਦਾ ਮੌਕੇ ਤੇ ਇਲਾਜ ਕਰ ਲਓਗੇ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਤਕਲੀਫ ਨਹੀਂ ਦੇਵੇਗੀ। ਇਸ ਦੇ ਲਈ ਤੁਸੀਂ ਦੋਸਤੋ ਕੁਝ ਘਰੇਲੂ ਨੁਸਖਿਆਂ ਨੂੰ ਵੀ ਅਪਣਾ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਡਾਕਟਰਾਂ ਕੋਲ ਜਾਓਗੇ, ਆਪਰੇਸ਼ਨ ਕਰਵਾਓਗੇ ਜਾਂ ਫਿਰ ਕੋਈ ਵੀ ਇਸ ਦਾ ਟ੍ਰੀਟਮੈਂਟ ਲੈਂਦੇ ਹੋ ਤਾਂ ਉਹ ਬਹੁਤ ਜ਼ਿਆਦਾ ਮਹਿੰਗਾ ਹੋਵੇਗਾ। ਪਰ ਜੇਕਰ ਤੁਸੀਂ ਸਾਡੇ ਦੁਆਰਾ ਦੱਸਿਆ ਗਿਆ ਨੁਸਖਾ ਘਰੇ ਇਸਤੇਮਾਲ ਕਰਦੇ ਹੋ ਤਾਂ ਇਹ ਨੁਸਖਾ ਬਹੁਤ ਜ਼ਿਆਦਾ ਸੌਖਾ, ਅਸਰਦਾਰ ਅਤੇ ਸਸਤਾ ਹੈ। ਇਸ ਦਾ ਤੁਹਾਨੂੰ ਕੁਝ ਦਿਨਾਂ ਵਿੱਚ ਹੀ ਅਸਰ ਵੇਖਣ ਨੂੰ ਮਿਲ ਜਾਵੇਗਾ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਨੁਸਖੇ ਬਾਰੇ। ਇਸ ਦੇ ਲਈ ਤੁਸੀਂ 1 ਚਮਚ ਹਲਦੀ ਅਤੇ 1 ਚਮਚ ਐਲੋਵੇਰਾ ਦਾ ਗੁੱਦਾ ਤੁਸੀਂ ਕੱਢ ਲੈਣਾ ਹੈ ਅਤੇ ਇਹਨਾਂ ਦੋਵਾਂ ਚੀਜ਼ਾਂ ਨੂੰ ਆਪਸ ਵਿੱਚ ਚੰਗੀ ਤਰ੍ਹਾਂ ਉਦੋਂ ਤੱਕ ਮਿਲਾਉਣਾ ਜਦੋਂ ਇੱਕ ਪੇਸਟ ਨਾ ਬਣ ਜਾਵੇ। ਜਦੋਂ ਇਹ ਪੇਸਟ ਬਣ ਜਾਵੇ ਤਾਂ ਦੋਸਤੋ, ਇਸ ਨੂੰ ਗੰਢ ਉੱਤੇ ਮੋਟੀ ਪਰਤ ਚੜਾ ਕੇ ਲਗਾਓ ਅਤੇ ਉਸ ਉੱਪਰ ਗਰਮ ਪੱਟੀ ਜਾਂ ਫਿਰ ਕੋਈ ਸੂਤੀ ਕੱਪੜੇ ਨਾਲ ਇਸ ਨੂੰ ਉੱਪਰੋਂ ਬੰਨ੍ਹ ਲਓ। ਕੁਝ ਦਿਨਾਂ ਤੱਕ ਇਸ ਦਾ ਇਸਤੇਮਾਲ ਕਰਨ ਨਾਲ ਤੁਹਾਨੂੰ ਇਸ ਗੰਢ ਤੋਂ ਆਰਾਮ ਮਿਲ ਜਾਵੇਗਾ ਤੇ ਤੁਹਾਡੀ ਗੰਢ ਬਿਲਕੁਲ ਖੁਰ ਜਾਵੇਗੀ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਧੰਨਵਾਦ।